ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਕੜਾਹੀ ਵਿੱਚ ਪੀਜ਼ਾ। ਅੱਜ ਆਪਾਂ ਜੀ ਕੜਾਹੀ ਵਿੱਚ ਪੀਜ਼ਾ ਬਣਾਉਣ ਦਾ ਇੱਕ ਬਹੁਤ ਹੀ ਸਿੰਪਲ ਤੇ ਆਸਾਨ ਤਰੀਕਾ ਦੱਸਾਂਗੇ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸਭ ਤੋਂ ਪਹਿਲਾਂ ਜੀ ਆਪਾਂ ਪੀਜ਼ਾ ਬਣਾਉਣ ਲਈ ਪੀਜ਼ਾ ਬੇਸ ਬਣਾ ਕੇ ਤਿਆਰ ਕਰਾਂਗੇ। ਇੱਕ ਕੱਪ ਜੀ ਆਪਾਂ ਮੈਦਾ ਲਿਆਗਾ, ਇਸ ਵਿੱਚ ਥੋੜਾ ਜਿਹਾ ਆਪਾਂ ਬੇਕਿੰਗ ਸੋਡਾ ਪਾਵਾਂਗੇ, ਥੋੜਾ ਜਿਹਾ ਆਪਾਂ ਬੇਕਿੰਗ ਪਾਊਡਰ ਪਾਵਾਂਗੇ ਜੀ, ਹਾਫ ਚਮਚ ਆਪਾਂ ਚੀਨੀ ਪਾਈ ਹੈ ਜੀ, ਤਿੰਨ ਚਮਚ ਆਪਾਂ ਦਹੀਂ ਦੇ ਪਾਵਾਂਗੇ। ਆਪਾਂ ਤਿੰਨ ਤੋਂ ਚਾਰ ਚਮਚ ਦਹੀਂ ਦੇ ਪਾ ਸਕਦੇ ਹਾਂ ਜੀ। ਤਿੰਨ ਚਮਚ ਜੀ ਆਪਾਂ ਰਿਫਾਈਨਡ ਆਇਲ ਯੂਜ਼ ਕਰਾਂਗੇ। ਇਸ ਨੂੰ ਮਿਕਸ ਕਰਕੇ ਜੀ ਇਸ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਸ ਦਾ ਇੱਕ ਡੋ ਤਿਆਰ ਕਰ ਲਵਾਂਗੇ। ਇਹ ਪੀਜ਼ਾ ਬੇਸ ਬਣਾਉਣ ਦਾ ਜੀ ਮੈਜ਼ਰਮੈਂਟ ਇੱਕਦਮ ਪਰਫੈਕਟ ਹੈ। ਥੋੜਾ ਜਿਹਾ ਆਪਾਂ ਕੁਕਿੰਗ ਆਇਲ ਹੋਰ ਪਾਏਗਾ। ਇਸ ਨੂੰ ਜੀ ਆਪਾਂ ਗਿੱਲਾ ਕੱਪੜਾ ਦੇ ਕੇ ਵੀਹ ਮਿੰਟਾਂ ਲਈ ਰੱਖ ਦਵਾਂਗੇ। ਵੀਹ ਮਿੰਟਾਂ ਦੇ ਵਿੱਚ ਜੀ ਆਪਾਂ ਪੀਜ਼ੇ ਲਈ ਸਾਰੇ ਸਬਜ਼ੀਆਂ ਕੱਟ ਕੇ ਰੈਡੀ ਕਰ ਲਵਾਂਗੇ। ਇੱਕ ਆਪਾਂ ਨੇ ਜੀ ਛੋਟਾ ਜਿਹਾ ਪਿਆਜ਼ ਲਿਆਗਾ, ਇਸ ਨੂੰ ਆਪਾਂ ਨੇ ਬਰੀਕ ਕੱਟ ਲਿਆਗਾ। ਰੈੱਡ ਕਲਰ ਦੀ ਸ਼ਿਮਲਾ ਮਿਰਚ ਲਈ ਜੀ ਥੋੜੀ ਜੀ ਥੋੜੀ ਜੀ ਆਪਾਂ ਨੇ ਹਰੀ ਸ਼ਿਮਲਾ ਮਿਰਚ ਲਈ ਹੈ ਤੇ ਥੋੜਾ ਜਿਹਾ ਆਪਾਂ ਪਨੀਰ ਯੂਜ਼ ਕੀਤਾ ਜੀ ਪੀਜ਼ੇ ਵਿੱਚ। ਹੁਣ ਆਪਾਂ ਇਸ ਨੂੰ ਇੱਕ ਬਾਉਲ ਵਿੱਚ ਪਾ ਲਵਾਂਗੇ। ਇਸ ਤਰੀਕੇ ਨਾਲ ਜੀ ਪੀਜ਼ਾ ਬਹੁਤ ਹੀ ਘੱਟ ਸਮੇਂ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈਗਾ। ਇਸ ਵਿੱਚ ਆਪਾਂ ਥੋੜਾ ਜਿਹਾ ਔਰੇਗੈਨੋ ਪਾਵਾਂਗੇ, ਚਿਲੀ ਫਲੈਕਸ, ਨਮਕ ਪਾਵਾਂਗੇ ਜੀ ਟੇਸਟ ਅਨੁਸਾਰ। ਇਸ ਨੂੰ ਸਾਰੇ ਨੂੰ ਮਿਕਸ ਕਰਾਂਗੇ। ਇਹ ਜੀ ਤਰੀਕਾ ਆਪਣਾ ਇੱਕ ਸ਼ਾਰਟਕਟ ਤਰੀਕਾ ਹੈਗਾ ਪੀਜ਼ਾ ਬਣਾਉਣ ਦਾ, ਕਿਉਂਕਿ ਸਾਰੀਆਂ ਸਬਜ਼ੀਆਂ ਆਪਾਂ ਇਕੱਠੀਆਂ ਮਿਕਸ ਕਰ ਲਈਆਂ, ਔਰੇਗੈਨੋ, ਚਿਲੀ ਫਲੈਕਸ, ਇਸ ਨਾਲ ਆਪਣਾ ਸਮਾਂ ਬਚ ਜਾਂਦਾ ਬਹੁਤ। ਵੀਹ ਮਿੰਟ ਹੋ ਚੁੱਕੇ ਨੇ ਜੀ ਡੋ ਨੂੰ ਆਪਣੇ ਨੂੰ ਪਈ ਨੂੰ, ਇਹ ਬਣ ਕੇ ਬਿਲਕੁਲ ਤਿਆਰ ਆ। ਰੋਟੀ ਦੀ ਤਰ੍ਹਾਂ ਬਣਾ ਕੇ ਜੀ ਆਪਾਂ ਇਸ ਨੂੰ ਪੀਜ਼ਾ ਬੇਸ ਇੱਕ ਤਿਆਰ ਕਰ ਲਵਾਂਗੇ। ਦੋ ਤਿੰਨ ਮਿੰਟਾਂ ਦੇ ਵਿੱਚ ਜੇ ਤਵੇ ਉੱਪਰ ਸਿੱਕ ਕੇ ਤਿਆਰ ਹੋ ਜਾਂਦਾਗਾ ਪੀਜ਼ਾ ਬੇਸ। ਪੀਜ਼ਾ ਬੇਸ ਬਣਾਉਣ ਦਾ ਜੀ ਤਰੀਕਾ ਆਪਾਂ ਪਹਿਲਾਂ ਤਿੰਨ ਵੀਡੀਓ ਵਿੱਚ ਦੱਸ ਚੁੱਕੇ ਹਾਂ। ਪੀਜ਼ੇ ਦੀਆਂ ਆਪਾਂ ਤਿੰਨ ਵੀਡੀਓ ਪਹਿਲਾਂ ਪਾਈਆਂ ਹੋਈਆਂ ਨੇ। ਦੇਖੋ, ਪੀਜ਼ਾ ਬੇਸ ਆਪਣਾ ਬਣ ਕੇ ਰੈਡੀ ਹੈ ਜੀ। ਹੁਣ ਆਪਾਂ ਇਸ ਉੱਪਰ ਪੀਜ਼ਾ ਸੌਸ ਲਗਾਵਾਂਗੇ।
ਕੱਦੂਕਸ ਕਰਕੇ ਜੀ ਆਪਾਂ ਚੀਜ਼ ਪਾਵਾਂਗੇ। ਪੀਜ਼ਾ ਚੀਜ਼ ਪਾਇਆ ਜੀ ਆਪਾਂ ਨੇ ਇਹ। ਹੁਣ ਆਪਾਂ ਥੋੜਾ ਜਿਹਾ ਮੋਜ਼ਰੇਲਾ ਚੀਜ਼ ਪਾਵਾਂਗੇ। ਹੁਣ ਆਪਾਂ ਇਸ ਉੱਪਰ ਸਾਰੀਆਂ ਸਬਜ਼ੀਆਂ ਪਾ ਦੇਵਾਂਗੇ। ਇੱਕ ਇੱਕ ਸਬਜ਼ੀ ਸਜਾਉਣ ਨਾਲੋਂ ਜੀ ਦੇਖੋ ਆਪਾਂ ਨੂੰ ਇਸ ਤਰੀਕੇ ਨਾਲ ਪੀਜ਼ਾ ਬਣਾਉਣਾ ਕਿੰਨਾ ਆਸਾਨ ਲੱਗ ਰਿਹਾ ਹੈਗਾ। ਇਸ ਉੱਪਰ ਆਪਾਂ ਜੀ ਮੋਜ਼ਰੇਲਾ ਚੀਜ਼ ਹੋਰ ਪਾ ਦੇਵਾਂਗੇ। ਇਸ ਨੂੰ ਚੰਗੀ ਤਰ੍ਹਾਂ ਕਵਰ ਕਰ ਦੇਵਾਂਗੇ ਸਬਜ਼ੀਆਂ ਨੂੰ ਉੱਪਰੋਂ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਜੀ ਇਹ ਆਪਣਾ। ਹੁਣ ਆਪਾਂ ਇਸ ਨੂੰ ਜੀ ਕੜਾਹੀ ਵਿੱਚ ਰੱਖਾਂਗੇ। ਕੜਾਹੀ ਨੂੰ ਜੀ ਆਪਾਂ ਨੇ ਪੰਦਰਾਂ ਵੀਹ ਮਿੰਟ ਪਹਿਲਾਂ ਮੀਡੀਅਮ ਗੈਸ ਤੇ ਨਮਕ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਸੀਗਾ। ਹੁਣ ਆਪਾਂ ਜੀ ਇਸ ਵਿੱਚ ਇੱਕ ਸਟੈਂਡ ਰੱਖਾਂਗੇ। ਇਸ ਉੱਪਰ ਆਪਾਂ ਜੀ ਪੀਜ਼ਾ ਰੱਖ ਦਵਾਂਗੇ। ਬਹੁਤ ਸਾਵਧਾਨੀ ਨਾਲ ਜੀ ਆਪਾਂ ਇਸ ਪੀਜ਼ੇ ਨੂੰ ਰੱਖਣਾਗਾ, ਕਿਉਂਕਿ ਆਪਣੀ ਕੜਾਹੀ ਬਹੁਤ ਜ਼ਿਆਦਾ ਗਰਮ ਹੈ। ਹੁਣ ਆਪਾਂ ਇਸ ਨੂੰ ਢੱਕ ਕੇ ਜੀ ਪੰਦਰਾਂ ਤੋਂ ਵੀਹ ਮਿੰਟਾਂ ਲਈ ਮੀਡੀਅਮ ਟੂ ਹਾਈ ਗੈਸ ਤੇ ਪੀਜ਼ੇ ਨੂੰ ਪਕਾਵਾਂਗੇ। ਪੰਦਰਾਂ ਵੀਹ ਮਿੰਟਾਂ ਦੇ ਵਿੱਚ ਜੀ ਇਹ ਪੀਜ਼ਾ ਬਣ ਕੇ ਆਪਣਾ ਤਿਆਰ ਹੋ ਜਾਵੇਗਾ। ਇਸ ਤਰੀਕੇ ਨਾਲ ਜੀ ਪੀਜ਼ਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾਗਾ। ਤੁਸੀਂ ਵੀ ਆਪਣੇ ਘਰ ਵਿੱਚ ਇਸ ਨੂੰ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਦੇਖੋ ਕਿੰਨਾ ਵਧੀਆ ਕਲਰ ਆਇਆ ਜੀ ਪੀਜ਼ੇ ਦਾ ਆਪਣਾ। ਪੀਜ਼ਾ ਬੇਸ ਵੀ ਪੂਰੀ ਤਰ੍ਹਾਂ ਪੱਕ ਚੁੱਕਿਆ ਹੈਗਾ, ਦੇਖ ਸਕਦੇ ਹੋ। ਹੁਣ ਆਪਾਂ ਇਸ ਨੂੰ ਜੀ ਇੱਕ ਪਲੇਟ ਵਿੱਚ ਨਿਕਾਲ ਲਵਾਂਗੇ। ਹੁਣ ਆਪਾਂ ਇਸ ਉੱਪਰ ਆਰੇਗੈਨੋ ਚਿੱਲੀ ਫਲੇਕਸ ਤੇ ਕਾਲੀ ਮਿਰਚ ਨਾਲ ਉੱਪਰੋਂ ਸਜਾ ਲਵਾਂਗੇ ਥੋੜਾ ਜਿਹਾ। ਦੇਖੋ ਕਿੰਨਾ ਵਧੀਆ ਲੱਗ ਰਿਹਾ ਜੀ ਆਪਣਾ ਪੀਜ਼ਾ। ਕੜਾਹੀ ਵਿੱਚ ਪੀਜ਼ਾ ਜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਗਾ। ਦੇਖੋ ਪੂਰੀ ਤਰ੍ਹਾਂ ਪੱਕ ਚੁੱਕਿਆ ਇਹ। ਹੁਣ ਆਪਾਂ ਜੀ ਇਸ ਦੀ ਕਟਿੰਗ ਕਰਾਂਗੇ।
ਦੇਖੋ ਕਿੰਨਾ ਵਧੀਆ ਲੱਗ ਰਿਹਾ ਜੀ। ਅਗਰ ਤੁਹਾਨੂੰ ਜੀ ਇਹ ਕੜਾਹੀ ਵਿੱਚ ਪੀਜ਼ਾ ਬਣਾਉਣ ਦੀ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ Punjabi tasty food ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਬਹੁਤ ਹੀ ਜਲਦ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.